ਸੰਗਤ ਜੀ, ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੀ ਭੈਣ ਬੀਬੀ ਨਾਨਕੀ ਜੀ ਦੀ। ਸੰਗਤ ਜੀ, ਇਹ ਗੱਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਪਨ ਦੀ ਹੈ। ਉਹਨਾਂ ਦੀ ਭੈਣ ਜੋ ਬੀਬੀ ਨਾਨਕੀ ਜੀ ਉਹਨਾਂ ਨੂੰ ਬਹੁਤ ਪਿਆਰ ਕਰਦੀ ਸੀ, ਉਹ ਅਕਸਰ ਕਹਿੰਦੀ ਹੁੰਦੀ ਸੀ ਕਿ ਨਾਨਕ, ਤੇਰੀਆਂ ਅੱਖਾਂ ਦੇ ਵਿੱਚ ਕੁਝ ਅਲੱਗ ਚਮਕ ਹੈ। ਬੀਬੀ ਨਾਨਕੀ ਜੀ ਉਹ ਪਹਿਲੀ ਵਿਅਕਤੀ ਸੀ ਜਿਸ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਵਿੱਚ ਰੱਬ ਨੂੰ ਵੇਖ ਲਿਆ ਸੀ। ਇੱਕ ਵਾਰ ਦੀ ਗੱਲ ਹੈ, ਨਾਨਕ ਜੀ ਆਪਣੀ ਭੈਣ ਦੇ ਸਸੁਰਾਲ ਸੁਲਤਾਨਪੁਰ ਲੋਧੀ ਗਏ। ਭਾਈ ਜੈ ਰਾਮ ਜੀ ਨੇ ਉਹਨਾਂ ਨੂੰ ਮੋਦੀ ਖਾਨੇ ਵਿੱਚ ਨੌਕਰੀ ਲਵਾ ਦਿੱਤੀ, ਪਰ ਬੀਬੀ ਨਾਨਕੀ ਜੀ ਨੇ ਕਦੇ ਵੀ ਨਾਨਕ ਨੂੰ ਇੱਕ ਆਮ ਨੌਕਰ ਵਾਲਾ ਬੰਦਾ ਨਹੀਂ ਸੀ ਸਮਝਿਆ। ਉਹ ਆਖਦੀ ਹੁੰਦੀ ਸੀ ਕਿ ਇਹ ਨੌਕਰੀ ਸਿਰਫ ਰੂਪ ਕਰ ਰਿਹਾ ਹੈ, ਨਾਨਕ ਤਾਂ ਸਿਰਫ ਉਸ ਰੱਬ ਨੂੰ ਲੱਭ ਰਿਹਾ ਹੈ। ਇੱਕ ਰਾਤ ਅਜਿਹਾ ਹੋਇਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਅਚਾਨਕ ਚੁੱਪ ਹੋ ਗਏ, ਕਈ ਘੰਟੇ ਬੋਲੇ ਨਹੀਂ ਤੇ ਬੀਬੀ ਨਾਨਕੀ ਨੇ ਕਿਹਾ ਕਿ ਚਿੰਤਾ ਨਾ ਕਰੋ, ਨਾਨਕ ਕਿਤੇ ਗੁੰਮ ਨਹੀਂ ਹੋਏ, ਉਹ ਤਾਂ ਰੱਬ ਦੇ ਰਾਹ ਤੇ ਤੁਰੇ ਹੋਏ ਨੇ। ਜਦ ਉੱਠੇ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਿਹਰੇ ਤੇ ਅਲੱਗ ਹੀ ਰੋਸ਼ਨੀ ਸੀ। ਉਹਨਾਂ ਨੇ ਉੱਠ ਕੇ ਆਖਿਆ ਕਿ ਨਾ ਕੋਈ ਹਿੰਦੂ ਤੇ ਨਾ ਕੋਈ ਮੁਸਲਮਾਨ, ਸਿਰਫ ਇੱਕ ਰੱਬ ਹੈ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।